ਦੋਸਤੋ, ਜਦੋਂ ਕਿਤਾਬਾਂ ਵਿੱਚ ਪੜ੍ਹੀਆਂ ਹੋਈਆਂ ਗੱਲਾਂ ਜਾਂ ਕਹਾਣੀਆਂ ਜਦੋਂ ਆਪਣੀ ਨਿੱਜੀ ਜ਼ਿੰਦਗੀ ਦੇ ਉੱਤੇ ਢੁਕਦੀਆਂ ਨਾ, ਤਾਂ ਇੱਕ ਵੱਖਰਾ ਹੀ ਇੱਕ ਤਜਰਬਾ ਹੁੰਦਾ ਹੈ ਤੇ ਇੱਕ ਮਨ ਨੂੰ ਵੀ ਬੜਾ ਹੌਸਲਾ ਹੁੰਦਾ ਹੈਗਾ। ਕੱਲ੍ਹ ਅਸੀਂ ਨਾ ਹੜ੍ਹ ਪੀੜਤਾਂ ਵਾਸਤੇ, ਸਾਡੇ ਭਰਾਵਾਂ ਵਾਸਤੇ ਅਸੀਂ ਸੇਵਾ ਇਕੱਠੀ ਕਰ ਰਹੇ ਸੀਗੇ ਤੇ ਇੱਕ ਨਾ ਸਾਡੇ ਕੋਲ ਇੱਕ ਮਜ਼ਦੂਰ ਭਰਾ ਆਇਆ ਸਾਡਾ। ਉਹਨੇ ਜੇਬ 'ਚ ਹੱਥ ਮਾਰਿਆ, ਜੇਬ 'ਚੋਂ ਫਰੋਲਦੇ ਫਰੋਲਦੇ ਕਹਿੰਦਾ, ਯਾਰ ਮੈਂ ਜਿੰਨੀ ਕੁ ਮੇਰੇ ਕੋਲੇ ਹੈਗੀ ਆ, ਮੈਂ ਸੇਵਾ ਲਿਖਾਉਣੀ ਹੈ ਸਾਡੇ ਭਰਾਵਾਂ ਵਾਸਤੇ ਰਾਜਸਥਾਨ 'ਚੋਂ। ਤੇ ਉਹਨਾਂ ਨੇ ਜਦੋਂ ਐਂ ਹੱਥ ਮਾਰਿਆ ਤੇ ਉਹਦੇ ਕੋਲ ਨਾ ਪਾਟੇ ਜਿਹੇ 10 ਰੁਪਈਏ ਨਿਕਲੇ ਤੇ ਪਾਟੇ ਜਿਹੇ 10 ਰੁਪਈਏ ਦੇ ਕੇ ਸਾਨੂੰ ਕਹਿੰਦਾ ਵੀ ਆਹ ਲਓ ਮੇਰੇ ਬੰਨੀਓਂ ਸੇਵਾ। ਤੇ ਅਸੀਂ ਨਾ ਫੜ ਕੇ, ਅਸੀਂ ਕਈ ਥਾਂ ਤੋਂ ਆਪਾਂ 1000 ਰੁਪਈਆ ਫੜ ਕੇ ਵੀ ਮੱਥੇ ਨਾਲ ਨਹੀਂ ਲਾਉਂਦੇ, ਪਰ ਉਹਦੇ 10 ਰੁਪਈਏ ਫੜ ਕੇ ਅਸੀਂ ਮੱਥੇ ਨਾਲ ਲਾਏ, ਕਿਉਂਕਿ ਉਹਦੇ ਵਿੱਚੋਂ ਉਹਦਾ ਨਾਲ ਪਸੀਨਾ ਵੀ ਨਾਲ ਆ ਰਿਹਾ ਸੀਗਾ। ਪਤਾ ਲੱਗਦਾ ਸੀ ਬੰਦੇ ਦੀ ਅੰਦਰੋਂ ਭਾਵਨਾ ਕੀ ਹੈ। ਮੇਰੇ ਗੱਲ ਯਾਦ ਆ ਗਈ, ਉਹ ਇੱਕ ਪੁਰਾਣੀ ਗੱਲ ਨਹੀਂ ਸੁਣਾਉਂਦੇ ਹੁੰਦੇ, ਕਹਿੰਦੇ ਕਿ ਕਿਸੇ ਜੰਗਲ ਦੇ ਵਿੱਚ ਅੱਗ ਲੱਗ ਜਾਂਦੀ ਹੈਗੀ ਹੈ ਤੇ ਇੱਕ ਚਿੜੀ ਹੁੰਦੀ ਹੈਗੀ ਹੈ ਜਿਹੜੀ ਐਂ ਕਰਕੇ ਇੱਕ ਡੋਂਗਾ ਪਾਣੀ ਦਾ ਹੁੰਦਾ, ਉਹ ਪਾਣੀ ਪਾਉਂਦੀ ਹੈ ਤੇ ਚੁੰਝ 'ਚ ਪਾਣੀ ਪਾਉਂਦੀ ਹੈ, ਅੱਗ 'ਤੇ ਪਾਉਂਦੀ ਹੈ ਚੁੰਝ 'ਚ, ਤੇ ਉੱਤੇ ਕਾਂ ਬੈਠਾ ਬਨੇਰੇ 'ਤੇ ਦੇਖੀ ਜਾਂਦਾ ਹੁੰਦਾ ਕਿਤੇ। ਤੇ ਕਾਂ ਉਹਨੂੰ ਕਹਿੰਦਾ ਹੈ, ਕਮਲੀ ਨਾ ਹੋਵੇ ਤਾਂ, ਕਹਿੰਦਾ ਤੇਰੀ ਇਸ ਚੁੰਝ ਨਾਲ ਅੱਗ ਤਾਂ ਨਹੀਂ ਬੁਝਦੀ ਤੇ ਨਾ ਤੂੰ ਬੁਝਾ ਸਕੇ, ਭਾਵੇਂ ਸਾਰੀ ਉਮਰ ਲੱਗੀ ਰਹਿ। ਪਰ ਚਿੜੀ ਨੇ ਉਹਨੂੰ ਗੱਲ ਆਖੀ ਸੀ, ਕਹਿੰਦੀ ਮੈਂ ਮੰਨਦੀ ਹਾਂ ਮੇਰੀ ਇਸ ਇੱਕ ਚੁੰਝ ਦੇ ਨਾਲ ਅੱਗ ਨਹੀਂ ਬੁਝਦੀ, ਪਰ ਕਹਿੰਦੀ ਵੀ ਜਦੋਂ ਵੀ ਇਤਿਹਾਸ ਦੇ ਵਿੱਚ ਇਸ ਚੀਜ਼ ਦੀ ਗੱਲ ਚੱਲੂਗੀ ਨਾ, ਤਾਂ ਮੇਰਾ ਨਾਂ ਆਊਗਾ ਅੱਗ ਬੁਝਾਉਣ ਦੇ ਵਿੱਚ ਤੇ ਤੇਰਾ ਨਾਂ ਆਊਗਾ ਤਮਾਸ਼ਾ ਵੇਖਣ ਵਾਲਿਆਂ ਦੇ ਵਿੱਚ। ਸੋ ਦੋਸਤੋ, ਇਹੀ ਚੀਜ਼ ਸੀ, ਇਸ ਚੀਜ਼ ਦਾ ਤਜਰਬਾ ਮੈਂ ਕੱਲ੍ਹ ਕੀਤਾ ਉਸ ਮਜ਼ਦੂਰ ਦੇ 10 ਰੁਪਈਆਂ ਦੇ ਵਿੱਚੋਂ। ਉਹ ਚਿੜੀ ਦੀ ਚੁੰਝ ਸੀ, ਠੀਕ ਹੈ। ਇੱਕ ਪਾਸੇ ਆਪਾਂ ਕਹਿ ਦਿੰਦੇ ਹਾਂ ਬੂੰਦ ਬੂੰਦ ਦੇ ਨਾਲ ਘੜਾ ਭਰਦਾ ਹੈ, ਲੇਕਿਨ ਉਸ 10 ਰੁਪਈਆਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਉਹਨੇ ਪਤਾ ਨਹੀਂ ਕਿੰਨੀਆਂ ਕੁ ਅੰਦਰੋਂ ਦੁਆਵਾਂ ਦਿੱਤੀਆਂ ਹੋਣੀਆਂ, ਕਿੰਨੀਆਂ ਕੁ ਅਸੀਸਾਂ ਦਿੱਤੀਆਂ ਹੋਣੀਆਂ, ਕਿੰਨਾ ਉਸ ਵਾਹਿਗੁਰੂ ਨੂੰ ਅਰਦਾਸ ਕੀਤੀ ਹੋਣੀ ਹੈ ਕਿ ਹੇ ਰੱਬਾ, ਸਾਡੇ ਭਰਾਵਾਂ ਨੂੰ ਤੰਦਰੁਸਤੀ ਕਰੀਂ, ਦੁਬਾਰੇ ਪੰਜਾਬ ਨੂੰ ਉਸੇ ਜਿਹੜੀ ਦਿਸ਼ਾ ਦੇ ਵਿੱਚ ਹੈਗਾ ਲਿਜਾਈਂ, ਆਪਦਾ ਤੰਦਰੁਸਤੀ ਸਾਰਿਆਂ ਨੂੰ ਬਖਸ਼ੀਂ। ਸੋ ਦੋਸਤੋ, ਹੱਥ ਜੋੜ ਕੇ ਬੇਨਤੀ ਹੈ, ਸਾਡੇ ਹੜ੍ਹ ਪੀੜਤਾਂ ਵਾਸਤੇ ਜਿੰਨੇ ਵੀ ਕੋਈ ਚੰਦੇ ਆਉਂਦੇ ਹੈਗੇ ਆ, ਕੋਈ ਵੀ ਤੁਹਾਡੇ ਕੋਲੇ ਵੀਡੀਓ ਆਉਂਦੀ ਹੈ, ਉਹਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਕਿਉਂਕਿ ਜਿੰਨੇ ਵੀ ਬਲੌਗਰ ਨੇ ਸਾਰੇ ਇਸ ਚੀਜ਼ ਦੇ ਉੱਤੇ ਇੱਕ ਉਮੀਦ ਟਿਕਾਈ ਬੈਠੇ ਹੈ ਕਿ ਜਿੰਨੀਆਂ ਵੀਡੀਓ ਸ਼ੇਅਰ ਹੋਣਗੀਆਂ, ਜਿੰਨਾ ਪੈਸਾ ਆਊਗਾ, ਓਨਾ ਭਰਾਵਾਂ ਦਾ ਜਾਊਗਾ ਸਾਡੇ ਵੱਲੋਂ। ਸੋ ਬੇਨਤੀ ਆ ਹੱਥ ਜੋੜ ਕੇ, ਆਪਾਂ ਉਹਨਾਂ ਦੇ ਵਿੱਚ ਨਾਂ ਲਿਖਾਉਣਾ ਜਿਨ੍ਹਾਂ ਦਾ ਅੱਗ ਬੁਝਾਉਣ ਦੇ ਵਿੱਚ ਨਾਂ ਆਵੇ, ਨਾ ਕਿ ਅੱਗ ਲਾਉਣ ਦੇ ਵਿੱਚ ਜਾਂ ਤਮਾਸ਼ਾ ਦੇਖਣ ਦੇ ਵਿੱਚ। ਸੋ ਦੋਸਤੋ, ਪਰਸਨਲ ਐਕਸਪੀਰੀਅੰਸ ਸੀਗਾ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਲਾਂ। ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮੈਂ ਵੀ ਉਮੀਦ ਕਰਦਾ ਕਿ ਮੇਰੀ ਵੀ ਕਿਸੇ ਨਾ ਕਿਸੇ ਵੀਡੀਓ ਤੋਂ ਜਿੰਨੀ ਵੀ ਕੋਈ ਕਮਾਈ ਹੋਊਗੀ, ਸਾਡੇ ਭਰਾਵਾਂ ਦੇ ਲੇਖੇ ਹੋਊਗੀ। ਸੋ ਮਾਲਕ ਤੰਦਰੁਸਤੀਆਂ ਬਖਸ਼ੇ, ਜਲਦੀ ਪੰਜਾਬ ਦੇ ਹਾਲਾਤ ਹੈ ਜਿਹੜੇ ਉਹ ਨਾਰਮਲ ਕਰ ਦੇ, ਫਿਰ ਇੱਕ ਵਾਰੀ ਫੇਰ ਆਪਾਂ ਨਵਾਂ ਪੰਜਾਬ ਦੁਬਾਰੇ ਫੇਰ ਸਿਰਜਾਂਗੇ। ਸੋ ਮਾਲਕ ਦੇ ਉੱਤੇ ਡੋਰਾਂ ਰੱਖਦੇ ਹੋਏ ਜਿੰਨੇ ਕੁ ਜੋਗੇ ਹੈਗੇ ਆ ਤਿਲ ਫੁੱਲ ਆਪਦਾ ਆਪਾਂ ਯੋਗਦਾਨ ਪਾਈਏ। ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।